ਜਿਨ੍ਹਾਂ ਨੇ ਡੇਰੇ ਚਲਾਉਣੇ, ਉਹਨਾਂ ਨੇ ਤੁਹਾਨੂੰ ਇਹ ਸ਼ਬਦ ਨਹੀਂ ਪੜ੍ਹ ਕੇ ਸੁਣਾਉਣੇ। ਉਹਨਾਂ ਨੂੰ ਪਤਾ, ਆਪੇ ਹੀ ਸੇਬ ਲੈ ਜਾਂਦੇ ਟੋਕਰੀ 'ਚ ਪਾ ਕੇ, "ਬਾਬਾ ਜੀ, ਝੋਲੀ 'ਚ ਪਾ ਦਿਓ ਸੇਬ।" ਸੇਬਾਂ ਨਾਲ ਨਿਆਣੇ ਹੁੰਦੇ ਜੀ? ਫੇਰ ਤਾਂ ਹਦਵਾਣਾ ਪਵਾਓ, ਖਰਬੂਜਾ ਪਵਾਓ। ਫੇਰ ਤੇ ਜਿਨ੍ਹਾਂ ਦੀਆਂ ਸੇਬਾਂ ਦੀਆਂ ਫੈਕਟਰੀਆਂ ਆਪਣੀਆਂ, ਕੋਲਡ ਸਟੋਰ ਆਪਣੇ ਨੇ, ਉਹ ਤੇ ਨਿਆਣੇ ਸਾਂਭਦੇ ਮਰ ਜਾਣ। ਕਿਆ ਤਮਾਸ਼ਾ ਸਾਡੀ ਸਿੱਖੀ ਦਾ ਬਣਾ ਕੇ ਰੱਖ ਦਿੱਤਾ ਇਹਨਾਂ ਦੇਹਧਾਰੀ ਲੋਕਾਂ ਨੇ। ਕੌਣ ਪੁੱਛੂਗਾ ਇਹਨਾਂ ਲੋਕਾਂ ਨੂੰ ਕਿ ਤੁਸੀਂ ਗੁਨਾਹਗਾਰ ਲੋਕ ਹੋ, ਜਿਹੜੀਆਂ ਤੁਸੀਂ ਧੀਆਂ ਅੱਜ ਮਰਵਾਈਆਂ ਨੇ? ਤੁਸੀਂ ਲੋਕਾਂ ਨੇ ਹਸਪੀਟਲਾਂ ਦੇ ਬਾਹਰ ਲਿਖਵਾ ਕੇ ਹੀ ਛੱਡਿਆ, ਸਾਹ ਉਦੋਂ ਲਿਆ ਜਦੋਂ ਲਿਖ ਕੇ ਲਾਉਣਾ ਪਿਆ, ਇੱਥੇ ਭਰੂਣ ਟੈਸਟ ਨਹੀਂ ਕੀਤਾ ਜਾਂਦਾ। ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ, ਬੇਬੇ ਨਾਨਕੀ ਦਾ ਤਾਂ ਵੀ ਨਾਂ ਸੀ ਦੁਨੀਆ ਤੇ। ਜੇ ਪੁੱਤਾਂ ਨਾਲ ਹੀ ਦੁਨੀਆ ਤੇ ਗੰਢ ਪੈਂਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਸੀ, ਚੌਂ ਚੋਂ ਇੱਕ ਰੱਖ ਲੈਂਦੇ। ਉਹਨਾਂ ਚੌਂ ਤੋਂ ਚੌਂ ਦੇ ਚਾਰੇ ਸਾਡੇ ਤੋਂ ਕੁਰਬਾਨ ਕਰ ਦਿੱਤੇ। ਚਾਰੇ ਦੇ ਚਾਰੇ ਸਾਹਿਬਜ਼ਾਦੇ ਸਾਡੇ ਤੋਂ ਕੁਰਬਾਨ ਕੀਤੇ ਮਹਾਰਾਜ ਨੇ। ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੋਵੇਂ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਭਾਈ ਸ਼ਬੇਗ ਸਿੰਘ ਨੂੰ ਕਿਹਾ ਗਿਆ ਕਾਜੀ ਵੱਲੋਂ, "ਓ ਸ਼ਬੇਗ ਸਿਆਂ, ਇਸਲਾਮ ਕਬੂਲ ਕਰ ਲੈਣ ਦੇ ਆਪਣੇ ਪੁੱਤ ਨੂੰ, ਤੇਰੀ ਕੁੱਲ ਦਾ ਚਿਰਾਗ ਬਚ ਜਾਏਗਾ, ਤੇਰੇ ਘਰ 'ਚ ਕੋਈ ਦੀਵਾ ਜਗਾਉਣ ਵਾਲਾ ਬਚ ਜਾਏਗਾ, ਇਸਲਾਮ ਕਬੂਲ ਕਰ ਲਾ।" ਤੇ ਭਾਈ ਸ਼ਬੇਗ ਸਿੰਘ ਨੇ ਪਤਾ ਕੀ ਆਖਿਆ? "ਹਮ ਕਾਰਣ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ।" ਸਾਡੇ ਬਦਲੇ ਸਾਡੇ ਗੁਰੂ ਨੇ ਆਪਣੀ ਕੁੱਲ ਖਤਮ ਕਰਕੇ ਸਾਨੂੰ ਆਪਣੀ ਕੁੱਲ ਬਣਾਇਆ। ਅਸੀਂ ਦੂਜੇ ਮਜ਼ਹਬ ਜਾ ਕੇ ਤੇ ਗੁਰੂ ਨੂੰ ਪਿੱਠ ਦੇ ਦਈਏ। ਕਿੱਥੇ ਚਲਾ ਗਿਆ ਸਿੱਖ ਅੱਜ? ਇੱਕ ਮਿੰਟ ਲਾਉਂਦਾ ਗੁਰੂ ਨੂੰ ਪਿੱਠ ਦੇਣ ਲੱਗਿਆਂ? ਪਖੰਡੀਆਂ ਦੇ ਚੁਬੱਚਿਆਂ ਚੋਂ ਚੂਲੇ ਭਰ ਭਰ ਕੇ ਮੂੰਹ 'ਚ ਪਾਉਂਦਾ ਹੈ। ਪਖੰਡੀਆਂ ਦੇ ਦਰਵਾਜ਼ਿਆਂ ਤੇ ਜਾ ਕੇ ਖਲੋਂਦਾ ਆਪਣੇ ਗੁਰੂ ਨੂੰ ਪਿੱਠ ਦੇ ਕੇ। ਯਾਦ ਰੱਖੀਂ, ਤੇਰਾ ਨਾਂ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ, ਤੂੰ ਗੁਰੂ ਨੂੰ ਸਿਰਫ ਚਾਰ ਛਿੱਲੜਾਂ ਬਦਲੇ ਬੇਦਾਵਾ ਦੇ ਕੇ ਗਿਆ ਹੈ।